Hello guys, welcome to my new vlog. ਸਵਾਗਤ ਕਰਦਾ ਨਵੇਂ ਵਲੌਗ ਦੇ ਵਿੱਚ। ਤੇ ਹੁਣ ਚੱਲਿਆ ਅਸੀਂ ਕੰਮ ਤੇ, ਮੈਂ ਤੇ ਪਾਰਸ ਆਉਣ ਡਿਆ ਵਾ, ਜਦੋਂ ਆ ਗਿਆ ਉਦੋਂ ਚੱਲ ਜਾਣਾ। ਨਾਲੇ ਵੇਹਨੇ ਅੱਜ ਦਾ ਐਕਸਪੀਰੀਅੰਸ ਕਿੱਦਾਂ ਦਾ ਰਹਿੰਦਾ ਇੱਕ ਪਹਿਲੇ ਦਿਨ ਦਾ। ਤੇ ਕੋਈ ਨਹੀਂ, ਵਲੌਗ ਦੇ ਬਾਕੀ ਮੈਂ ਹੋ ਸਕਿਆ, ਪਹਿਲੀ ਗੱਲ ਤਾਂ ਮੇਰਾ ਫੋਨ ਬੰਦ ਆ, ਤੇ ਇੱਥੇ ਆ ਘਰੇ ਆ ਕੇ ਕੰਟੀਨਿਊ ਕਰੂੰਗਾ ਬਾਕੀ, ਤੇ ਜੇ ਹੋ ਸਕਿਆ ਉੱਥੇ ਬਣਾਉਂਗਾ ਬਣਿਆ ਤੇ ਤੇ ਫਿਰ ਜਿੰਨਾ ਬਣੂ ਉਨਾ ਪਾ ਦਾਂਗੇ।
ਧੁੰਦ ਵੇਖੋ ਗਾਇਸ ਕਿੰਨੀ ਪੈ ਗਈ, ਚੈੱਕ ਕਰ ਧੁੰਦ।
ਧੁੰਦ ਵੇਖੋ ਕਿ ਧੁੰਦ ਪੜ ਗਈ ਧੁੰਦ।
ਇਹ ਪਹਿਲਾਂ ਨਹੀਂ ਇੰਨੀ, ਪਹਿਲਾਂ ਇੰਨੀ ਧੁੰਦ ਨਹੀਂ। ਜਦੋਂ ਮੈਂ ਵਲੌਗ ਅਪਲੋਡ ਕਰਕੇ ਆਇਆ ਉੱਤੇ ਜਾ ਕੇ ਛੱਤ ਤੇ ਤੜਕੇ ਤੜਕੇ, ਤੇ ਉਦੋਂ ਇੰਨੀ ਜ਼ਿਆਦਾ ਨਹੀਂ, ਥੋੜੀ ਬਹੁਤੀ ਸੀ, ਤੇ ਇੱਕਦਮ ਹੀ ਧੁੰਦ ਡੇਪੀ ਸਾਰੀ ਠਾਂ ਨਾਲ।
ਹੂੰ
ਹੁਣ ਵੀ ਆਉਣ ਦੀ ਧੁੰਦ ਠਾਂ ਨਾਲ ਡਿੱਗੀ ਜਾਂਦੀ।
ਹੂੰ ਤੇ ਹੁਣ ਪਾਰਸ ਆਉਣ ਵਾਲਾ ਵਾ, ਫੇਰ ਜਾਂਦੇ ਆ। ਜਦੋਂ ਆ ਗਿਆ ਨਾਲ ਹੀ ਜਾਣਾ ਮੋਟਰਸਾਈਕਲ ਤੇ ਤੇ। ਚਲੋ ਠੀਕ ਆ, ਆਹੀ ਗੱਲ ਲੱਗਦਾ।
ਆ ਗਿਆ ਵੇਖ।
ਚੰਗੀ ਟੌਰ ਟਾਰ ਮਾਰਦਾ ਤੂੰ ਤੇ। ਤੇ ਗਾਇਸ ਹੁਣ ਬੈਠੇ ਅਸੀਂ ਕੰਮ ਤੇ, ਆਪਣੇ ਕੰਮ ਤੇ ਆਏ ਆ। ਤੇ ਇੰਨਾ ਖਾਸ ਨਹੀਂ ਲੱਗਾ, ਮਤਲਬ ਵੀ ਇੱਥੇ ਗਧਾ ਘੋੜਾ ਜਿੰਨਾ ਨਾ ਜਿਵੇਂ ਇੱਕ ਬਰਾਬਰ ਹੀ ਇੱਥੇ ਲਾਇਆ ਹਿਸਾਬ ਆ। ਮਸ਼ੀਨ ਯਾਰ ਮਕੈਨੀਕਲ ਦਾ ਕੰਮ ਹੀ ਆ ਕਿ ਸਾਰਾ ਇੱਧਰ। ਚਲੋ ਵੇਹਨੇ ਕੀ ਬਣਦਾ, ਜੀ ਕਰੂ ਆ ਜਾਂਗੇ, ਭਲਕੇ ਨਹੀਂ ਤੇ ਰਹਿਣ ਦਾਂਗੇ। ਤੇ ਗਾਇਸ ਹੁਣ ਮੂੰਹ ਹੱਥ ਧੋਂਦੇ ਹੋਏ ਇਧਰ ਪਾਰਸ ਹੋਣੀ। ਪਾਰਸ ਕਿੱਦਾਂ ਦਾ ਰਿਹਾ ਦਿਨ?
ਨਜ਼ਾਰੇ ਪੂਰੇ ਨੇ।
ਇਹੋ ਜਿਹੇ ਨਜ਼ਾਰੇ ਮੈਂ ਨਾ ਕਿਸੇ ਨੂੰ ਨਾ ਆਉਣੇ ਚ ਤਾਂ ਅੱਜ ਨਜ਼ਾਰੇ ਇਹਨਾਂ ਲੈ ਲਏ ਕੁਛ। ਮੈਂ ਚੈੱਕ ਵੇਖ ਸਕਦੇ ਤੁਸੀਂ, ਇਧਰ ਦੇਖੋ ਕੀ ਬਣਿਆ ਹਾਲ, ਵੇਖੋ ਇਧਰ। ਤੇ ਮੈਂ ਤੁਹਾਨੂੰ ਸਵੇਰੇ ਦੱਸਿਆ ਸੀ ਵੀ ਇਹ ਸਹੀ ਹੋਊਗਾ ਤੇ ਜ਼ਰੂਰ ਅਗਲੇ ਦਿਨ ਆਵਾਂਗੇ, ਲੱਗੂਗਾ ਤੇ ਨਾ ਤੇ ਨਾ ਨਾ ਸਹੀ ਹੋਇਆ ਤੇ ਫੇਰ ਨਹੀਂ।
ਤੂੰ ਟਾਟਾ ਬਾਏ ਬਾਏ।
ਤੇ ਪਰ ਫੋਨ ਕਿੱਥੇ ਆ ਕੇ ਚਲਾਉਣੇ ਪੈਂਦੇ? ਮੰਨ ਲਓ ਕਿ ਇਹਨੂੰ ਫੋਨ ਫਾਨ ਵੀ ਕਰਨਾ ਨਾ ਆਪਾਂ, ਕਦੇ ਐਮਰਜੈਂਸੀ ਫੋਨ ਪੈਂਦਾ ਵਾ, ਇੱਥੇ ਆ ਕੇ ਫੋਨ ਕਰਨੇ ਪੈਂਦੇ ਜੀ।
ਔਖਾ।
ਇੱਥੇ ਆ ਕੇ ਫੋਨ ਕਰਨਾ ਪੈਂਦਾ ਜੀ, ਤੁਸੀਂ ਫੋਨ ਵੀ ਨਹੀਂ ਉੱਥੇ ਵੇਖ ਸਕਦੇ ਕਿਸੇ ਪਾਸੇ, ਚੋਰੀ ਛਿਪੀ ਆ।
ਚਲਾ ਆ ਰਿਹਾ ਫਿਰ
ਤੇ ਚਲੋ ਠੀਕ ਆ, ਤੇ ਵੇਨੇ ਮਿਲਦੇ ਤੁਹਾਨੂੰ ਕੱਲ ਨੂੰ ਘਰੇ, ਜੇ ਹੋ ਸਕਿਆ ਤੇ ਫਿਰ ਜਾਣਾ ਅਸੀਂ ਹੋਰ ਕਿਸੇ ਪਾਸੇ ਜਾਣਾ ਵਾ, ਉਧਰੋਂ ਹੋ ਕੇ ਫਿਰ ਅਸੀਂ ਵੇਖਾਂਗੇ।
ਮਿਲਨੇ ਕੱਲ ਨੂੰ ਘਰੇ। ਨਹੀਂ ਜਾਣਾ ਆਪਾਂ ਫਿਰ ਉੱਥੇ।
ਇਸ ਹੁਣ ਕੰਮ ਤੋਂ ਤੇ ਆ ਗਏ ਹਾਂ, ਤੇ ਹੁਣ ਜਾਣਾ ਦੁੱਧ ਲੈਣਾ। ਨਹੀਂ ਆਣੇ ਮੈਂ ਇੰਦਰ ਤੇ ਹੁਸਨਪ੍ਰੀਤ ਸਿੰਘ ਹੁਣ ਦੁੱਧ ਲੈ ਕੇ ਫਿਰ ਜਾਂਦੇ ਆ ਘਰੇ। ਇਸ ਹੁਣ ਅਸੀਂ ਆਏ ਆ ਬਾਹਰ ਸੈਰ ਕਰਨ, ਮੈਂ ਇੰਦਰ ਤੇ ਡੈਡੀ ਤਿੰਨੇ ਜਣੇ।
ਮੈਂ
ਇੱਧਰ ਬਾਬੇ ਵਾਲੀ ਵੀਡੀਓ ਨੂੰ ਹੋ ਗਿਆ ਸੋਲਾਂ ਹਜ਼ਾਰ ਤੇ ਦੋ ਸੌ ਤਿੰਨ ਵਿਊ।
ਵਾਈਟੀ ਨਹੀਂ ਵਿਖਾਉਣਾ, ਮਾਇਆ ਦਿਖ ਜੂ ਕਿੰਨੀ ਆ ਗਈ ਮੇਰੀ।
ਹਾਂ, ਸੋਲਾਂ ਹਜ਼ਾਰ ਦੋ ਸੌ ਤਿੰਨ ਵਿਊ ਹੋ ਗਏ ਆ ਤੇ ਵਧੀਆ ਗੱਲ ਆ। ਬਾਕੀ ਅੱਜ ਵਾਲੀ ਵੀਡੀਓ ਨੂੰ ਥੋੜੇ ਹੀ ਇੱਕ ਸੌ ਸੱਤ ਕੀ ਰਹੇ ਆ, ਦਿਨੇ ਪਾਈ ਸੀ ਜਿਹੜੀ। ਕੋਈ ਨਹੀਂ, ਉਹ ਵੀ ਹੋ ਜਾਣਗੇ ਹੌਲੀ ਹੌਲੀ, ਵੀ ਇੱਕਦਮ ਨਹੀਂ ਹੁੰਦੇ ਤੇ ਕਿਸੇ ਵੇਲੇ ਥੋੜਾ ਚਿਰ ਰੁਕ ਕੇ ਅਗਲੇ ਹੁੰਦੇ ਵਿਊ। ਬਾਕੀ ਕੰਮ ਤੇ ਗਿਆ ਹਾਂ ਤੇ ਬੈਡ ਐਕਸਪੀਰੀਅੰਸ ਹੀ ਰਿਹਾ ਅੱਜ ਗਏ ਆ ਤੇ ਚਲੋ ਕੋਈ ਨਹੀਂ, ਤੇ ਚੰਗਾ ਵੀ ਮਿਲੂਗਾ ਹੌਲੀ ਹੌਲੀ, ਕੋਈ ਨਹੀਂ, ਮਹਾਰਾਜ ਕਰੇ ਕਿਰਪਾ, ਜਿੱਦਾਂ ਵੀ ਆ ਟਾਈਮ ਲੰਘਦਾ ਜਾਂਦਾ ਦਾ।
ਇਹ ਅਗਲੇ ਅਗਲੇ ਦਿਨ ਹੁੰਦੇ।
ਤੇ ਅੱਜ ਦੇ ਵਲੌਗ ਵਿੱਚ ਇਹੋ ਕੋਈ, ਜੇ ਵਲੌਗ ਚੰਗਾ ਲੱਗੇ ਤੇ ਲਾਈਕ ਕਰਿਓ, ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰਿਓ। ਮਿਲਦੇ ਤੁਹਾਨੂੰ ਕੱਲ ਨਵੇਂ ਵਲੌਗ ਦੇ ਵਿੱਚ, ਉਹਨਾਂ ਦੇਰ ਲਈ ਬਾਏ ਬਾਏ, ਗੁੱਡ ਨਾਈਟ।